ਮੇਰਾ ਨਾਮ ਸਰਪਜੀ ਸਿੰਘ ਪਿੰਡ ਗੁਗਿਆ ਜ਼ਿਲ੍ਹਾ ਬਰਨਾਲਾ ਮੇਰੀ ਘਰ ਵਾਲੀ ਦਾ ਨਾਮ ਕਿਰਨ ਕੌਰ ਆ ਤੇ ਮੇਰਾ 2023 ਦੇ ਵਿੱਚ ਵਿਆਹ ਹੋਇਆ ਹੋਇਆ ਸੀਗਾ ਤੇ ਸਾਰੇ ਪੈਸੇ ਅਸੀਂ ਲਾਈ ਸੀਗੇ ਤੇ ਜਦੋਂ ਵੀ ਵਿਆਹ ਇਹਨਾਂ ਤੋਂ ਕੋਈ ਵੀ ਖਰਚਾ ਸੀ ਕੋਈ ਵੀ ਖਰਚਾ ਨਹੀਂ ਲੈਂਦਾ ਸੀਗਾ ਤੇ ਮੈਨੂੰ ਕਹਿੰਦੀ ਸੀ ਵੀ ਮੈਂ ਤੈਨੂੰ ਵਰਕ ਪਰਮਿਟ ਜੀ ਦਵਾਉਂਗੀ ਤੇ ਤੈਨੂੰ ਮੈਂ ਪੀਆਰ ਵੀ ਦਵਾਉਂਗੀ ਹਨਾ ਵੀ ਤੂੰ ਮੈਨੂੰ ਇੱਕ ਵਾਰ ਵੀ ਪੈਸੇ ਦਵਾ ਕੇ ਲੈ ਜਾ ਵੀ ਮੇਰੇ ਇੰਨੇ ਪੈਨ ਆਏ ਵੀ ਹਨਾ ਵੀ ਤੂੰ ਘਰਦਿਆਂ ਨਾਲ ਵੀ ਗੱਲ ਕਰਕੇ ਵੇਖ ਲੈ ਵੀ ਮੇਰਾ ਬੀ ਜੀਬੀ ਜਲਾਵਾ ਦੇਣਾ ਹਨ ਤੇ ਮੈਂ ਘਰ ਦੇ ਨਾਲ ਗੱਲ ਕੀਤੀ ਜਦੋਂ ਤੇ ਮੇਰੇ ਮੰਮੀ ਡੈਡੀ ਨਾਲ ਮੈਂ ਕੀ ਜੋ ਗੱਲ ਕੀਤੀ ਮੰਮੀ ਡੈਡੀ ਮੇਰੇ ਮੰਨ ਗਏ ਤੇ ਹਨ ਤੇ ਮੈਂ ਇਹਦੋ ਆ ਜਿਹੜੀ ਇਹਨਾਂ ਦਾ ਇਹਦੀ ਫੀਸ ਦਾ ਖਰਚਾ ਤੇ ਮੈਂ ਉਹਦੇ ਵਿਆਹ ਤੇ ਜਿਹੜਾ ਖਰਚਾ ਕੀਤਾ ਤੇ ਅੱਗੇ ਜਿਹੜਾ ਇਹਦਾ ਰਹਿਣ ਦਾ ਖਰਚਾ ਸਾਰਾ ਮੈਂ ਕੀਤਾ ਮੇਰਾ ਟੋਟਲ 40 45 ਲੱਖ ਰੁਪਏ ਦਾ ਖਰਚਾ ਆਇਆਗਾ ਤੇ ਬਾਅਦ ਵਿੱਚ ਇਹ ਆਪਦੇ ਘਰਦਿਆਂ ਨੂੰ ਮੈਥੋਂ ਬਿਨਾ ਪੁੱਸੇ ਤੇ ਮੈਂ ਜਦੋਂ ਇੱਥੋਂ ਆਇਆ ਜਦੋਂ ਮੈਂ ਇੱਥੇ ਆ ਗਿਆ ਕੈਨੇਡਾ ਤੇ ਮੇਤੋਂ ਬਿਨਾ ਪੁੱਛੇ ਇਹਨੇ ਆਪਦੇ ਮੰਮੀ ਡੈਡੀ ਦਾ ਤੇ ਆਪਦੇ ਭਰਾ ਦਾ ਵੀਜ਼ਾ ਲਵਾਇਆ ਤੇ ਆਪਦੇ ਭਰਾ ਨੂੰ ਇਹਨੇ ਸੱਦਿਆ ਜਦੋਂ ਇਹਨੇ ਆਪਦੇ ਭਰਾ ਨੂੰ ਸੱਦਿਆ ਤੇ ਜੋ ਵੀ ਫੇਰ ਇਹਨੇ ਫੇਰ ਦੁਬਾਰੇ ਮੇਤੋਂ ਮੰਗ ਕੀਤੀ ਮੇਰੇ ਮੰਮੀ ਡੈਡੀ ਨੂੰ ਮੰਗ ਕੀਤੀ ਜੋਰ ਪਾਇਆ ਸਾਡੇ ਤੇ ਵੀਰ ਵੀ ਮੇਰੇ ਵੀ ਮੇਰੇ ਕੋਲ ਕੋਈ ਖਰਚੇ ਨਹੀਂ ਹੈਗਾ ਮੇਰੇ ਕੋਲ ਕੋਈ ਵੀ ਪੈਸਾ ਲਾਉਣ ਨੂੰ ਹੈ ਨਹੀਂਗਾ ਹਨਾ ਵੀ ਮੇਰੇ ਭਰਾ ਨੂੰ ਇੱਕ ਵਾਰ ਬੁਲਾ ਲਾ ਹਨਾ ਵੀ ਮੈਂ ਤੈਨੂੰ ਸਾਰਾ ਕੁਝ ਸੈੱਟ ਕਰ ਦੂੰਗੀ ਤੇਰੀ ਵੀ ਲਾਈਫ ਸੈੱਟ ਕਰ ਦੂੰਗੀ ਨਾਲ ਮੈਂ ਆਪ ਸੈੱਟ ਹੋ ਜੂੰਗੀ ਨਾਲੇ ਤੇਰੀ ਹਨਾ ਮੇਰੇ ਭਰਾ ਦੀ ਵੀ ਲਾਈਫ ਸੈੱਟ ਹੋ ਜੂਗੀ ਤੇ ਫਿਰ ਮੈਂ ਆਪਣੇ ਡੈਡੀ ਨਾਲ ਗੱਲ ਕੀਤੀ ਤੇ ਫਿਰ ਮੇਰੇ ਡੈਡੀ ਨੇ ਇਹਦਾ ਸਾਰਾ ਖਰਚ ਚੱਕ ਕੇ ਇਹਦੀ ਟਿਕਟ ਕਰਾਈ ਤੇ ਫਿਰ ਇਹਦੇ ਭਰਾ ਨੂੰ ਵੀ ਸੱਦੇ ਜਦੋਂ ਇਹ ਤੇ ਸਾਧਕੇ ਸਾਰਾ ਕੁਝ ਕਿਹਦਾ ਇਹਦੇ ਭਰਾ ਦਾ ਵਰਕ ਪਰਮਟ ਜੋ ਕੁਝ ਵੀ ਹੁੰਦਾ ਸੀ ਅਸੀਂ ਸਾਰਾ ਕੁਝ ਸਦਾ ਡੰਨ ਨਾ ਕੀਤਾ ਫੇਰ ਵੀ ਦਵਾਰੇ ਤੇ ਜਦੋਂ ਡੰਨ ਕਰਤਾ ਇਹਨੇ ਮੈਨੂੰ ਬਿਨਾਂ ਦੱਸੇ ਮੈਂ ਕੰਮਤੀ ਸੀਗਾ ਤੇ ਮੈਨੂੰ ਇਹ ਬਿਨਾਂ ਦੱਸੇ ਹੀ ਕਰੂੰ ਬੈਗ ਚੱਕ ਕੇ ਆਪਦੇ ਭਰਾ ਨਾਲ ਬਾਗ ਗਈ ਤੇ ਇਹਨਾਂ ਦੀ ਪਲਾਨਿੰਗ ਪਹਿਲਾਂ ਹੀ ਚੱਲ ਰਹੀ ਸੀਗੀ ਤੇ ਮੈਨੂੰ ਕੋਈ ਪਤਾ ਨਹੀਂ ਕੋਈ ਨਹੀਂ ਮੈਨੂੰ ਕੁਝ ਵੀ ਨਹੀਂ ਪਤਾ ਸੀਗਾ ਵੀ ਮੇਰੇ ਨਾਲ ਕੀ ਕੁਝ ਕਰ ਰਹੀ ਹੈ ਨਾ ਤੇ ਮੈਂ ਤਾਂ ਦੇ ਇੱਕ ਤਰ੍ਹਾਂ ਦਾ ਮੈਂ ਇਹਦਾ ਦੀ ਕਲੋ ਐਸਾ ਸਿਆ ਵੀ ਹੈਲਪ ਕਰ ਰਹੀ ਸੀ ਕਦੇ ਭਰਾ ਦੀ ਤੇ ਐਦੀ ਤੇ ਇਹਨਾਂ ਦੇ ਪਰਿਵਾਰ ਦੀ ਠੀਕ ਆ ਤੇ ਮੈਂ ਬਹੁਤ ਹੈਲਪ ਕੀਤੀ ਆ ਜੋ ਕੁਝ ਵੀ 1 ਰੁਪਿਆ ਇਹਨਾਂ ਦੇ ਅੱਜ ਤੱਕ ਇਹਨਾਂ ਦੇ ਪਰਿਵਾਰ ਤੋਂ 1 ਰੁਪਿਆ ਵੀ ਨਹੀਂ ਲਾਇਆ ਤੇ ਫਿਰ ਵੀ ਮੈਨੂੰ ਆ ਕੇ ਇੱਥੇ ਆਪਦੇ ਭਰਾ ਨੂੰ ਜਦੋਂ ਬੁਲਾ ਲਿਆ ਫਿਰ ਮੈਂ ਇਹਨਾਂ ਨਾਲ ਕਲੇਸ਼ ਬਹੁਤ ਉਸ ਲੜਾਈ ਝਗੜਾ ਬਹੁਤ ਉਸ ਕਰਨ ਲੱਗੀ ਫਿਰ ਜਦੋਂ ਇਹ ਆਪਣੇ ਭਰਾ ਨੂੰ ਸੱਦ ਲਿਆ ਫਿਰ ਇਹ ਬੇਨਾ ਲੜਾਈ ਝਗੜਾ ਕਰਨ ਲੱਗ ਗਈ ਫਿਰ ਇਹ ਫਿਜ਼ੀਕਲ ਰੀਜ਼ਨ ਤੋਂ ਵੀ ਬਣਾਉਣ ਨੂੰ ਮੈਨੂੰ ਇਨਕਾਰ ਕਰਦੀ ਸੀਗੀ ਹਨਾ ਵੀ ਮੈਂ ਐ ਨਹੀਂ ਕਰਦੀ ਫਿਰ ਲੜਾਈਆਂ ਝਗੜਾ ਕਰਨ ਲੱਗ ਗਈ ਫਿਰ ਫਿਰ ਮੰਮੀ ਡੈਡੀ ਇਹਨਾਂ ਦੇ ਘਰੇ ਵੀ ਗਏ ਸੀਗੇ ਤੇ ਪੰਚਾਇਤ ਵੀ ਗਈ ਤੇ ਇਹਨਾਂ ਨੇ ਕੋਈ ਇਨਸਾਫ ਨਹੀਂ ਦਿੱਤਾ ਵੀ ਹਾਂ ਅਸੀਂ ਕੁੜੀ ਨੂੰ ਕਹਿ ਦਾਂਗੇ ਐਦਾਂ ਕਰਕੇ ਸਾਰਾ ਕੁਝ ਤੇ ਸਾਡੀ ਕੋਈ ਵੀ ਇਹਨਾਂ ਨੇ ਕੋਈ ਵੀ ਨਹੀਂ ਉਹ ਤੋਂ ਸੁਣੀ ਹੈਗੀ ਮੰਗ ਠੀਕ ਹੈ ਤੇ ਹੁਣ ਹੁਣ ਮੈਂ ਜਦੋਂ ਮੇਰਾ ਟਾਈਮ ਆਇਆ ਵੀ ਹਾਂ ਮੈਂ ਆਪਦਾ ਵਰਕ ਪਰਮਿਟ ਅਪਲਾਈ ਕਰਨਾ ਜਾਂ ਕੁਝ ਵੀ ਕਰਨਾਗਾ ਤੇ ਫਿਰ ਮੈਨੂੰ ਇਹ ਧਮਕੀਆਂ ਦੇਣ ਲੱਗੀ ਬਾਅਦ ਵਿੱਚ ਇਹਦਾ ਆਪਦੇ ਭਰਾ ਕੋਲ ਗਈ ਵੀ ਹਾਂ ਵੀ ਮੈਂ ਤੈਨੂੰ ਰਿਪੋਰਟ ਕਰਾਉਂਗੀ ਮੈਂ ਤੈਨੂੰ ਐਦਾਂ ਕਰੂੰਗੀ ਜੇ ਤੂੰ ਆਇਆ ਕੀਤਾ ਮੈਨੂੰ ਇਹ ਪੁਲਿਸ ਤੋਂ ਵੀ ਫੋਨ ਕਰਾਇਆ ਤੇ ਮੈਂ ਦੋ ਵਾਰ ਪੁਲਿਸ ਕੋਲ ਵੀ ਗਿਆ ਬੈਰ ਕਰੀ ਪੁਲਿਸ ਦੀ ਆਈ ਹੈਗੀ ਆ ਤੇ ਮੈਂ ਫੇਰ ਵੀ ਚੁੱਪ ਹੋ ਗਿਆ ਤੇ ਜਦੋਂ ਲਾਸਟ ਦੇ ਵਿੱਚ ਇਹਦਾ ਵਰਕ ਪਰਮਿਟ ਦਾ ਟਾਈਮ ਆਇਆ ਅਪਲਾਈ ਕਰਨ ਦਾ ਤੇ ਸਾਰੇ ਵਰਕ ਪਰਮਿਟ ਤੋਂ ਜਦੋਂ ਮੈਂ ਇਹਨੂੰ ਕਿਹਾ ਵੀ ਕਿਰਨ ਨੂੰ ਵੀ ਮੇਰਾ ਵਰਕ ਪਰਮਿਟ ਵਧਾ ਦੇ ਜਾਂ ਇਦਾਂ ਕਰ ਦੇ ਫਿਰ ਇਹ ਸਾਰੀ ਜੀਤੂ ਮੈਨੂੰ ਨਾ ਕਰਨ ਲੱਗ ਗਈ ਫਿਰ ਮੇਰੇ ਮੰਮੀ ਡੈਡੀ ਵੀ ਗਏ ਇਹਨਾਂ ਦੇ ਘਰ ਫਿਰ ਪੰਚਾਇਤ ਵੀ ਗਈ ਹਨਾ ਸਾਰਾ ਕੁਝ ਕੀਤਾ ਤੇ ਫਿਰ ਵੀ ਇਹਨੇ ਕੋਈ ਵੀ ਇਨਸਾਫ ਜਾਂ ਕੋਈ ਵੀ ਕਿਸੇ ਵੀ ਚੀਜ਼ ਪਰ ਰਾਹ ਨਹੀਂ ਪਾਇਆ ਤੇ ਤੇ ਮੇਰਾ ਹੁਣ ਵਰਕ ਪਰਮਿਟ ਖਤਮ ਹੋਣ ਵਾਲਾ ਹੈਗਾਗਾ ਤੇ ਮੈਨੂੰ ਇਹ ਜਮਾ ਵੀ ਸਾਰੀ ਚੀਜ਼ ਤੋਂ ਨਾ ਕਰ ਤਈ ਇਹਨੇ ਵੀ ਹਾਂ ਮੈਂ ਤੈਨੂੰ ਕੋਸ ਨਹੀਂ ਦਿੰਦੀ ਅੱਗੋਂ ਮੈਨੂੰ ਧਮਕੀਆਂ ਦਿੰਦੀ ਆ ਵੀ ਮੈਂ ਤੈਨੂੰ ਰਿਪੋਰਟ ਕਰਾਉਂਗੀ ਜੋ ਤੂੰ ਐ ਕੀਤਾ ਹਨ ਇਹਦੀ ਦਾਦੀ ਇਹਦੇ ਮੰਮੀ ਡੈਡੀ ਤੇ ਮੈਨੂੰ ਸਾਰੇ ਹੀ ਧਮਕਾਉਂਦੇ ਸੀ ਕਿ ਵੀ ਹਾਂ ਤੈਨੂੰ ਐਦਾਂ ਗੱਲ ਕੇ ਰਿਪੋਰਟ ਕਰਾਵਾਂਗੇ ਤੇ ਇਹਦੇ ਮੰਮੀ ਰੈਡੀ ਵੀ ਮੈਨੂੰ ਇਦਾਂ ਕਰਦੇ ਸੀਗੇ ਵੀ ਮੈਨੂੰ ਪੀਆਰ ਇਹ ਮੈਨੂੰ ਦੋ ਤੁਸੀਂ ਵਰਕ ਪਰਮਿਟ ਤਾਂ ਦੇ ਦਿਓ ਮੈਨੂੰ ਜੋ ਪੈਸੇ ਲੱਗੇ ਹਨ ਉਹ ਵੀ ਮੈਨੂੰ ਵਰਕ ਪਰਮਿਟ ਦੇ ਵੀ ਮੇਰਾ ਵਰਕ ਪਰਮਿਟ ਵਧਾ ਦਿਓ ਤੇ ਕਿਸੇ ਵੀ ਚੀਜ਼ ਵੱਲ ਨੂੰ ਕੋਈ ਵੀ ਰਾਹ ਮੈਨੂੰ ਕੋਈ ਵੀ ਨਹੀਂ ਦੇ ਰਿਹਾ ਅਰ ਮੈਂ ਪ੍ਰਸ਼ਾਸਨ ਨੂੰ ਇਹੀ ਚੀਜ਼ ਦੇ ਵਿੱਚ ਪੰਗਾ ਕਰਨਾ ਚਾਹੁੰਦਾ ਵੀ ਇਹਨੂੰ ਰਿਪੋਰਟ ਰਿਪੋਰਟ ਕੀਤਾ ਜਾਵੇ ਤੇ ਰਿਪੋਰਟ ਕਰਕੇ ਕੋਈ ਇਹਦੀ ਤੇ ਐਕਸ਼ਨ ਲੈਂਦਾ ਜਾਵੇ ਅਗਲੀ ਕਾਰਵਾਈਆ ਤੇ ਮੈਨੂੰ ਜੀਤੀ ਤੋਂ ਜੀਤੀ ਇਨਸਾਫ ਮਿਲ ਮਿਲੇ ਤੇ ਮੁੰਡੂਪੋੜ ਕੀਤਾ ਜਾ ਵੀ ਕਿਰਨ ਕੌਰ ਨੂੰ ਤੇ ਜੋ ਵੀ ਮੇਰੇ ਨਾਲ ਗਲਤ ਹੋਇਆਗਾ ਤੇ ਪ੍ਰਸ਼ਾਸਨ ਨੂੰ ਹੀ ਬੇਨਤੀ ਆ ਇਹਨੂੰ ਛੇਤੀ ਛੇਤੀ ਰਿਪੋਰਟ ਕੀਤਾ ਜਾਵੇ ਤੇ ਮੈਂ ਇਹੀ ਮੰਗ ਕਰਨਾ ਚਾਹੁੰਦਾ ਵੀ ਇਹਨਾਂ ਤੇ ਜੀਤੀ ਛੇਤੀ ਕੋਈ ਕਾਰਵਾਈ ਕੀਤੀ ਜਾਵੇ ਮੇਰਾ ਨਾਮ ਡੋਗਰ ਸਿੰਘ ਸਾਬਕਾ ਸਰਪੰਚ ਚੇਅਰਮੈਨ ਬਲਕ ਸ਼ਮਤੀ ਸਹਣਾ ਮੈਂ 25 ਨਵੰਬਰ 2022 ਨੂੰ ਜੀ ਰੀਤੀ ਰਵਾਜਾਂ ਦੇ ਮੁਤਾਬਕ ਮੈਂ ਆਪਦੇ ਬੇਟਾ ਸਰਬਜੀਤ ਸਿੰਘ ਦਾ ਵਿਆਹ ਕਰਨ ਕਰਨ ਕੌਰ ਪੁੱਤਰੀ ਕਲਵੰਤਰਾ ਪਿੰਡ ਗਲੌਲੀ ਤਹਿਸੀਲ ਪਤੜਾ ਜ਼ਿਲ੍ਹਾ ਪਟਿਆਲਾ ਨਾਲ ਕਰਿਆ ਸੀ ਜੀ ਹਾਂਜੀ ਤੇ ਉਸ ਤੋਂ ਬਾਅਦ ਕੀ ਹੋਇਆ ਤੇਰੇ ਉਸ ਤੋਂ ਬਾਅਦ ਮੈਂ ਮਤਲਬ ਕਿ ਮੈਨੂੰ ਮੇਰੇ ਸਿਸਟਮ ਨੇ ਹੀ ਮੈਨੂੰ ਮਤਲਬ ਕਿ 10 ਪੈਸੇ ਸਾਡੀ ਰਿਸ਼ਤੇਦਾਰੀ ਦੇ ਵਿੱਚੋਂ ਹੀ ਐ ਲੜਕੀ ਕਰਨਗੌਰ ਦੇ ਸਾਡੇ 6 ਬੈਂਡ ਆਏ ਹੋਏ ਸੀ ਤੇ ਉਹ ਕਹਿੰਦੇ ਸੀ ਵੀ ਲੜਕੀ ਦੇ ਪੈਸੇ ਲਾਉਣ ਵਾਲੇ ਮਾਪੇ ਮਾਪੇ ਸਮਰੱਥ ਨਹੀਂ ਹੈਗੇ ਤੇ ਵੀ ਮਤਲਬ ਕਿ ਪੈਸੇ ਤੁਹਾਨੂੰ ਲਾਉਣੇ ਪੈਣੇ ਆ ਤੇ ਮਤਲਬ ਕਿ ਲੜਕੇ ਦਾ ਤੁਸੀਂ ਲੜਕੀ ਨਾਲ ਵਿਆਹ ਕਰ ਲਓ ਮੈਂ ਕਿਹਾ ਚਲੋ ਠੀਕ ਹੈ ਜੀ ਸਾਨੂੰ ਮਤਲਬ ਕਿ ਮੈਂ ਆਪਦੀ ਪਰਿਵਾਰ ਨਾਲ ਰਾਇ ਕੀਤੀ ਤਾਂ ਮੈਂ ਪੈਸੇ ਮਤਲਬ ਕਿ ਲਾਂਡ ਵਾਸਤੇ ਰਾਜੀ ਹੋ ਗਿਆ ਮੈਂ ਕਰਜ਼ਾ ਚੱਕ ਕੇ ਕਰੀਬ 40 ਲੱਖ ਰੁਪਇਆ ਮਤਲਬ ਕਿ ਲਾਇਆ ਤੇ ਉੱਥੇ ਜਾ ਕੇ ਲੜਕੀ ਮਤਲਬ ਕਿ ਆਪਦੇ ਬਿਆਨੀ ਬਦਲ ਗਈ ਜੀ ਮੈਂ 25 ਸਤੰਬਰ 2022 ਨੂੰ ਅਹ ਤਹਿਸੀਲ ਤਪਾ ਆਪਣਾ ਤਹਿਸੀਲ ਤਪੇ ਤਹਿਸੀਲਦਾਰ ਤਪੇ ਦੇ ਮਤਲਬ ਕਿ ਹਾਜ਼ਰੀ ਵਿੱਚ ਮੈਂ ਕੋਰਟ ਮੈਂ ਰਜਿਸਟਰਡ ਕਰਾ ਕੇ 25 ਮਾਰਚ 2023 ਨੂੰ ਕੁੜੀ ਨੂੰ ਮਤਲਬ ਕਿ ਇਥੇ ਵੀਜ਼ਾ ਲਵਾ ਕੇ ਭੇਜਿਆ ਸੀ ਜੀ ਜੂਸੀ ਡਬਲਯੂ ਬੈਨਕੂਵਰ ਕੈਨੇਡਾ ਦੋ ਸਾਲ ਦੀ ਮਤਲਬ ਕਿ ਇਹਦੀ ਸਟੱਡੀ ਸੀ ਜੀ ਇੱਕ ਸਾਲ ਮਤਲਬ ਕਿ ਇਹਨੇ ਆਪਣੇ ਬੇਟੇ ਦੇ ਨਾਲ ਉੱਥੇ ਵਧੀਆ ਰਹੀ ਹੈ ਜੀ ਉੱਥੇ ਬਾਅਦ ਉਸ ਤੋਂ ਬਾਅਦ ਮੈਂ ਬੇਟੇ ਨਾਲ ਇਹ ਕਲੇਸ਼ ਕਰਨ ਕਰਨ ਲੱਗੀ ਵੀ ਮੇਰੇ ਮਾਂ ਨੂੰ ਤੇ ਮੇਰੇ ਭਰਾ ਨੂੰ ਵੀ ਬੁਲਾਓ ਤੁਸੀਂ ਹਨਾ ਵੀ ਤੁਹਾਡੇ ਫਾਦਰ ਨੂੰ ਕਹੋ ਤੇ ਮੇਰੇ ਮਾਂ ਨੂੰ ਤੇ ਮੇਰੇ ਭਰਾ ਨੂੰ ਵੀ ਬੁਲਾਓ ਮੈਂ ਕਿਹਾ ਚਲੋ ਠੀਕ ਹੈ ਜੀ ਜਦੋਂ ਬੇਟੇ ਨਾਲ ਕਲੇਸ਼ ਕਰਨ ਲੱਗੀ ਉਸ ਤੋਂ ਬਾਅਦ ਮੈਂ ਕਰੀਬ 7 ਲੱਖ ਰੁਪਇਆ ਚਲੋ ਫੇਰ ਲਾ ਕੇ ਇਹਦੇ ਭਰਾ ਨੂੰ ਭੇਜਿਆ ਜੀ ਉੱਤੇ ਉੱਥੇ ਜਾ ਕੇ ਜਦੋਂ ਮਤਲਬ ਕਿ ਇਹਦੇ ਆਪਦੇ ਭਰਾ ਨੂੰ ਬੁਲਾ ਲਿਆ ਜੀ ਤਾਂ ਮਤਲਬ ਕਿ ਭਰਾ ਦੇ ਆਪਣਾ ਉੱਥੇ ਬੁਲਾ ਲਿਆ ਤੇ ਉੱਥੇ ਜਾ ਕੇ ਆਪਦੇ ਭਰਾ ਨਾਲ ਅਲਗ ਰਹਿਣ ਲੱਗੀ ਜੀ बेटे ਨੂੰ ਉੱਥੇ ਦੋ ਵਾਰ ਜੀ ਇਹਨੇ ਲੜਕੀ ਨੇ ਬਾਰ-ਬਾਰ ਜਦੋਂ ਬੇਟੇ ਨੇ ਕੰਪੈਲ ਕਰਿਆ ਵੀ ਮੇਰੇ ਨਾਲ ਆ ਤੂੰ ਰਹਿ ਹਣਾ ਵੀ ਮੈਂ ਡੈਡੀ ਨੇ ਪੈਸੇ ਲਾਏ ਆ ਤੇ ਤੁਸੀਂ ਆ ਕੇ ਸਾਰੇ ਮੇਰੇ ਨਾਲ ਰਹਿ ਕੇ ਮੇਰਾ ਵਰਕ ਪਰਮਿਟ ਹੋਰ ਅੱਗੇ ਪਤਾ ਮੇਰਾ ਵਰਕ ਪਰਮਿਟ ਖਤਮ ਹੋਣ ਵਾਲਾ ਤਾਂ ਮਤਲਬ ਕਿ ਦੋ ਵਾਰ ਇਹਨੂੰ ਪੁਲਿਸ ਚ ਫੜਾਤਾ ਜੀ ਚਲੋ ਮੈਂ ਉੱਥੇ ਚਾਰਾ ਜੋਹੀ ਕਰਕੇ ਉਹਨਾਂ ਨੂੰ ਦੋ ਵਾਰ ਪੁਲਿਸ ਤੋਂ ਛਡਾਇਆ ਤੇ ਹੁਣ ਮੈਂ ਤਾਂ ਮੰਗ ਤਾਂ ਮੇਰੀ ਇਹੀ ਹੈ ਜੀ ਹਨਾ ਵੀ ਇੱਥੇ ਜੋ ਬਣਦੀ ਕਾਨੂੰਨੀ ਕਾਰਵਾਈ ਇਹ ਹੋਵੇ ਤੇ ਬਾਕੀ ਪਰਿਵਾਰ ਤੇ ਜੋ ਹੈ ਪੁਲਿਸ ਨੇ ਚਲੋ ਵਧੀਆ ਮੇਰਾ ਸਾਥ ਦਿੱਤਾ ਜੀ ਹਨਾ ਸਾਰਿਆਂ ਤੇ 420 ਦਾ ਪਰਚਾ ਦਰਜ ਹੋਇਆ ਲੜਕੀ ਤੇ ਵੀ ਪਰਚਾ ਹੋਇਆ ਹਨਾ ਪਰ ਇਹਨਾਂ ਤੇ ਜੋ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਜੀ ਕੁੜੀ ਨੂੰ ਮੈਂ ਤਾਂ ਇਹ ਗੱਲ ਕਹਿੰਦਾ ਜੀ ਕੁੜੀ ਨੂੰ ਇੱਥੇ ਬੁਲਾ ਕੇ ਮੈਂ ਹਾਈ ਕੋਰਟ ਪਾਉਂਗਾ ਜੀ ਡੀਜੀਪੀ ਨੂੰ ਆਰਡਰ ਕਰਾ ਕੇ ਇਹਨੂੰ ਮੈਂ ਤੇ ਰਿਪੋਰਟ ਕਰਾਉਣਾ ਜੀ ਲੜਕੀ ਨੂੰ ਕੋਈ ਹੋਰ ਲੜਕੀ ਮਤਲਬ ਕਿ ਸਾਡੀ ਬਰਾਦਰੀ ਚਾਕੇ ਇਦਾਂ ਦੀ ਕਦਮ ਨਾ ਚੱਕੇ ਜੀ ਮੈਂ ਕਰਜ਼ਾ ਕਰਜ਼ਾ ਚੱਕਿਆ ਜੀ ਦੋ ਬੇਟੀਆਂ ਮੇਰੀਆਂ ਵਿਆਉਣ ਵਾਲੀਆਂ ਨੇ ਹਨਾ ਮੈਂ ਮੈਂ ਤਾਂ ਅਲੱਗ ਅਲੱਗ ਗਰੀਬ ਪਰਿਵਾਰ ਦਾ ਬੱਚਾ ਜੀ ਹਨਾ ਤੇ ਕਰਜ਼ਾ ਚੱਕ ਕੇ ਮੈਂ ਮਤਲਬ ਕਿ ਆਪਦੀ ਯਾਰਾਂ ਦੋਸਤਾਂ ਤੋਂ ਪਕੜ ਕੇ ਪੈਸੇ ਲਾਏ ਸੀ ਪਰ ਇਹਨਾਂ ਨੇ ਮੇਰੇ ਨਾਲ ਬਹੁਤ ਨਜਾਇਜ਼ ਧੱਕਾ ਕਰਿਆ ਜੀ ਜਦੋਂ ਇਹ ਤੀਜੇ ਸਮੈਸਟਰ ਦੇ ਵਿੱਚੋਂ ਫੇਲ ਹੋ ਗਈ ਜੂਸੀ ਡਬਲਯੂ ਕਾਲਜ ਦੇ ਵਿੱਚ ਵੈਨਕੂਵਰ ਦੇ ਵਿੱਚ ਜਦੋਂ ਤੀਜੇ ਸਮੈਸਟਰ ਚੋਂ ਫੇਲ ਹੋਈ ਆ ਜੀ ਉਦੋਂ ਮਤਲਬ ਕਿ 5 ਲੱਖ ਰੁਪਈਆ ਮੈਂ ਉਸ ਤੋਂ ਫੇਰ ਭਰਾਇਆ ਜੀ ਕਿਸੇ ਹੋਰ ਕਾਲਜ ਦੇ ਵਿੱਚ ਸਟੇਟਸ ਮੇਨਟੇਨ ਕਰਨ ਲਈ ਜੀ 5 ਲੱਖ ਰੁਪਈਆ ਮੈਂ ਉਦੋਂ ਫੇਰ ਲ ਮੈਂ ਬਾਜੀਗਰ ਜਾਤੀ ਨਾਲ ਸੰਬੰਧ ਰੱਖਦਾ ਜੀ ਸਾਡੀ ਬਾਜੀਗਰ ਜਾਤੀ ਦੇ ਵਿੱਚ ਇਹ ਪਹਿਲਾ ਮਤਲਬ ਕਿ ਪਰਿਵਾਰ ਹੈ ਜਿਨ੍ਹਾਂ ਨੇ ਮਤਲਬ ਕਿ ਸਾਡੇ ਨਾਲ ਬਹੁਤ ਵੱਡਾ ਜ਼ੁਲਮ ਕਰਾਇਆ ਜੀ ਪਰਿਵਾਰ ਨੂੰ ਵੀ ਬਹੁਤ ਸਮਝਾਇਆ ਜੀ ਐਮਐਲਏ ਸਾਹਿਬ ਨੇ ਵੀ ਬਹੁਤ ਸਮਝਾਇਆ ਪੰਚਾਇਤਾਂ ਵੀ ਬਹੁਤ ਲੈ ਕੇ ਗਏ ਜੀ ਪਰ ਇਹਨਾਂ ਨੇ ਮਤਲਬ ਕਿ ਕੋਈ ਸਾਡੀ ਗੱਲ ਸੁਣ ਕਰੀ ਹੋਈ ਨਹੀਂ ਸੁਣੀ ਹੋਈ ਨਹੀਂ ਜੀ ਮਤਲਬ ਕਿ ਕੱਲ ਪੁਲਿਸ ਨੇ ਐਸਐਚਓ ਸਹਿਣਾ ਸਰਦਾਰ ਗੁਰਵਿੰਦਰ ਸਿੰਘ ਢਿੱਲੋਂ ਨੇ ਬਹੁਤ ਵਧੀਆ ਸਾਨੂੰ ਇਨਸਾਫ ਦਿੱਤਾ ਜੀ ਜਾ ਕੇ ਪੁਲਿਸ ਨੂੰ ਲੈ ਕੇ ਆਈ ਹੈ ਜੀ ਉਹਨਾਂ ਦੀ ਅਰੈਸਟ ਪਾਈ ਹੈ ਅੱਜ ਉਹਨਾਂ ਨੂੰ ਜੇਲ੍ਹ ਵਿੱਚ ਭੇਜ ਰਹੇ ਨੇ ਉਹਨਾਂ ਦੀ ਅਰੈਸਟ ਪਾ ਤੇ ਸਾਨੂੰ ਮਤਲਬ ਕਿ ਕੁਸ਼ਟ ਪਰਸੈਂਟ ਇਨਸਾਫ ਮਿਲਿਆ ਜੀ ਮੈਂ ਬਾਕੀ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਵੀ ਜਲਦ ਤੋਂ ਜਲਦ ਮੈਂ ਇਹੀ ਬੇਨਤੀ ਕਰਦਾ ਵੀ ਉਹਨਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਨੂੰ ਜੇਲ੍ਹ ਪਹੁੰਚਾਇਆ ਜਾਵੇ ਤੇ ਲੜਕੀ ਨੂੰ ਮਤਲਬ ਕਿ ਕੈਨੇਡਾ ਤੋਂ ਡਿਪੋਰਟ ਕਰਾਇਆ ਜਾਵੇ ਬਿਆਤ ਟੋਟਲ ਅਸੀਂ 12-13 ਲੱਖ ਰੁਪਈਆ ਮੇਥੋਂ ਮੈਂ ਖਰਚਿਆ ਜੀ 7 ਲੱਖ ਰੁਪਏ ਦਿੱਤਾ ਮੇਥੋਂ ਇਹ ਸਿਉਣਾ ਕੁੜੀ ਨਾਲ ਲੈ ਕੇ ਜੀ ਨਾਲ ਸਾਡਾ ਸਿਉਣਾ ਬਾਕਸ ਕਰ ਰਹੇ ਆ ਜੀ ਸਿਉਣਾ ਵੀ ਲੈ ਗਈ ਜੀ ਤੁਹਾਡੇ ਥਾਣੇ ਵਿਖੇ ਮਿਤੀ 26 8 2025 ਨੂੰ ਇੱਕ ਐਫ ਆਈ ਆਰ ਲੌਸ ਹੋਈ ਸੀ 83 ਨੰਬਰ ਬਾਅਦ ਪੜਤਾਲ ਇਹਦੇ ਵਿੱਚ ਉਤਾਰਾ 420 120 ਬੀ ਤੇ 506 ਆਈਪੀਸੀ ਦੇ ਅਧੀਨ ਐਫਆਈਆਰ ਲਾਜ਼ ਹੋਈ ਹੈ ਇੱਕ ਡੋਗਰ ਸਿੰਘ ਹੈ ਜੀ ਪਿੰਡ ਉਗੋਕੇ ਦਾ ਤੇ ਉਹਦਾ ਬੇਟਾ ਸਰਬਜੀਤ ਸਿੰਘ ਹੈ ਡੋਗਰ ਸਿੰਘ ਨੂੰ ਇੱਕ ਪਰਿਵਾਰ ਮਿਲਿਆ ਮਲਾਇਆ ਕਿਸੇ ਨੇ ਕਿ ਇਹ ਪਰਿਵਾਰ ਜੀ ਪਾਤਣਾ ਦੇ ਪਾਤਣਾ ਖਾਣੇ ਚ ਪੈਂਦਾ ਪਿੰਡ ਗਲੋਲੀ ਹੈ ਉੱਥੋਂ ਦਾ ਰਹਿਣ ਵਾਲਾ ਉੱਥੇ ਲੜਕੀ ਸੀ ਇੱਕ ਕਿਰਨਕੌਰ ਜਿਹਦੇ ਕੇ ਆਈ ਲਰਟਸ ਦੇ ਵਿੱਚੋਂ ਬੈਂਡ ਆਏ ਸੀ ਤਾਂ ਇਹਨਾਂ ਪਰਿਵਾਰਾਂ ਦੀ ਆਪਸ ਵਿੱਚ ਸਹਿਮਤੀ ਹੋਈ ਵੀ ਸਾਡੇ ਮੁੰਡੇ ਨੂੰ ਤੁਹਾਡੀ ਕੁੜੀ ਵਰਕ ਪਰਮਿਟ ਦਵਾ ਦੂਗੀ ਤੇ ਪੀਆਰ ਕਰਵਾ ਦੂਗੀ ਤਾਂ ਇਹਨਾਂ ਨੇ ਕੁੜੀ ਨੂੰ ਬਾਹਰ ਭੇਜਣ ਦਾ ਤੇ ਵਿਆਹ ਦਾ ਪੈਸਾ ਸਾਰਾ ਆਪ ਲਾਇਆ ਤਾਂ ਉਸ ਤੋਂ ਬਾਅਦ ਇਹ ਕੁੜੀ ਔਰ ਮੁੰਡਾ ਚਲੇ ਗਏ ਉਧਰ ਕੁੜੀ ਦੀ ਸਟੱਡੀ ਹੁੰਦੀ ਰਹੀ ਇਹ ਮੁੰਡਾ ਉਹਦੇ ਨਾਲ ਰਹਿੰਦਾ ਸੀਗਾ ਸਾਲ ਕੋ ਨਾਲ ਰਿਹਾ ਉਸ ਤੋਂ ਬਾਅਦ ਕੁੜੀ ਨੇ ਜिद ਕੀਤੀ ਵੀ ਮੇਰੇ ਭਰਾ ਨੂੰ ਵੀ ਬਲਾਓ ਵਰਕ ਪਰਮਿਟ ਤੇ ਤਾਂ ਇਸ ਪਰਿਵਾਰ ਨੇ ਫਿਰ 7 ਲੱਖ ਰੁਪਏ ਲਾ ਕੇ ਉਹਦੇ ਭਰਾ ਨੂੰ ਵੀ ਉੱਥੇ ਬੁਲਾ ਦਿੱਤਾ ਉਸ ਤੋਂ ਬਾਅਦ ਕੁੜੀ ਨੇ ਇਹ ਦਿਨ ਮੁੰਡੇ ਨੂੰ ਅਲੱਗ ਰਹਿਣ ਲੱਗ ਗਈ ਔਰ ਆਪਦੇ ਪਰਿਵਾਰ ਨਾਲ ਮਿਲ ਕੇ ਬਈ ਉਹਦੇ ਮੁੰਡੇ ਨੂੰ ਨਾ ਤਾਂ ਪੀਆਰ ਕਰਵਾਇਆ ਨਾ ਹੀ ਉਹਦਾ ਵਰਕ ਪਰਮਿਟ ਦਾ ਕੋਈ ਸਟੈਂਡਰਡ ਮਤਲਬ ਠੱਗੀ ਮਾਰੀ ਆ ਵਰਕ ਪਰਮਿਟ ਤਾਂ ਉਹਨੂੰ ਐਕਸਟੈਂਡ ਨਹੀਂ ਕਰਵਾਇਆ ਤਾਂ ਇਹਨਾਂ ਦੇ ਅਧੀਨੇ ਮੁਕੱਦਮਾ ਦਰਜ ਹੋਇਆ ਜਿਦੇ ਵਿੱਚ ਲੜਕੀ ਦੀ ਮਾਂ ਨਿਰਮਲ ਕੌਰ ਉਦੀ ਗ੍ਰਿਫਤਾਰੀ ਕਰ ਲਈ ਆ ਬਾਕੀਆਂ ਦੀ ਗ੍ਰਿਫਤਾਰੀ ਕਰਨੀ ਹੈ ਜੇ ਬਾਕੀ ਆ ਸਰ ਕਿੰਨੇ ਜਣਿਆਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਸੀ ਇਹ ਟੋਟਲ 5 ਜਣਿਆਂ ਦੇ ਖਿਲਾਫ ਮਾਮਲਾ ਦਰਜ ਹੋਇਆ ਇੱਕ ਕਿਰਨਕੌਰ ਕਿਰਨਕੌਰ ਦੇ ਪਿਤਾ ਕੁਲਵੰਤਰਾਮ ਉਹਦੀ ਮਾਂ ਨਿਰਮਲ ਕੌਰ ਤੇ ਉਹਦੀ ਦਾਦੀ ਕਰਤਾਰੋ ਦੇਵੀ ਤੇ ਉਹਦੇ ਚਾਚਾ ਕ੍ਰਿਸ਼ਨ ਕੁਮਾਰ ਇਹਨਾਂ ਦੇ ਖਿਲਾਫ ਇਹ ਮੁਕਦਮਾ ਦਰਜ ਹੋਇਆ ਇਹਨਾਂ ਦੀ ਮਿਲੀ ਭੁਗਤ ਸੀ ਸਾਰੀ ਔਰ ਇਹਨਾਂ ਨੇ ਉਸ ਤੋਂ ਬਾਅਦ ਇਹ ਮੁੰਡਾ ਉੱਥੇ ਮੁੰਡੇ ਨਾਲੋਂ ਸਾਰੇ ਰਿਸ਼ਤੇ ਤੋੜ ਲਏ ਉਹਨੇ ਸਰ ਕਿੰਨਾ ਸਮਾਂ ਪਹਿਲਾਂ ਵਿਆਹ ਹੋਇਆ ਸੀ ਇਹਨਾਂ ਦਾ 3 ਸਾਲ ਪਹਿਲਾਂ ਵਿਆਹ ਹੋਇਆ ਸੀ ਉਸ ਕੈਨੇਡਾ ਜਾਣ ਤੋਂ ਬਾਅਦ ਸਾਲ ਕੁ ਇਕੱਠੇ ਰਹੇ ਆ ਉਸ ਤੋਂ ਬਾਅਦ ਕੁੜੀ ਨੇ ਇਹਨੂੰ ਬੁਲਾਉਣਾ ਛੱਡ ਦਿੱਤਾ ਮੁੰਡੇ ਨੂੰ ਕਹਿੰਦੀ ਵੀ ਤੇਰੇ ਰਸਤੇ ਅਲੱਗ ਮੇਰੇ ਅਲੱਗ ਆ ਸਰ ਕਿੰਨੇ ਲੱਖ ਰੁਪਏ ਦੀ ਠੱਗੀ ਹੈਗੀ ਸੀ ਟੋਟਲ ਇਹਨਾਂ ਨੇ ਪਹਿਲਾਂ 23 ਲੱਖ ਫਿਰ 6 ਲੱਖ ਫਿਰ 7 ਲੱਖ ਰੁਪਏ ਇਹਨਾਂ ਨੂੰ ਦਿੱਤਾ ਉਹਦੀਆਂ ਕੁੜੀ ਦੀ ਸਟੱਡੀ ਵਾਸਤੇ ਜਾਂ ਕੁੜੀ ਦੇ ਜੋ ਵੀ ਖਰਚੇ ਹੋਏ ਸੀਗੇ ਮੁੰਡੇ ਨੂੰ ਭੇਜਣ ਵਾਸਤੇ 7 ਲੱਖ ਰੁਪਏ ਦਾ ਟੋਟਲ 41 ਲੱਖ ਰੁਪਏ ਦੀ ਠੱਗੀ ਹੈ ਬਾਕੀ ਦੋ ਸ਼ਾਮਿਲ ਸਰ ਤੁਰ ਗ੍ਰਿਫਤਾਰ ਕੀਤੇ ਗਏ ਹਾਂ ਬਾਕੀ ਜਲਦੀ ਗ੍ਰਿਫਤਾਰ ਕਰਕੇ ਕਾਰਵਾਈ ਅਮਨ ਤਲ ਲਿਆਂਦੀ ਜਾ ਰਹੀ ਹੈ